ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ Parmjeet Bhakna ਤੇ Punjabi Khabarnama ਦੇ ਵਿੱਚ ਤੁਹਾਡੇ ਵਾਸਤੇ ਵੱਡੀ ਖਬਰ ਲੈ ਕੇ ਆਇਆ। ਤੇ ਭਾਈ ਵੱਡੀ ਖਬਰ ਹੈਗੀ ਆ, ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀ ਗਰਾਮ ਪੰਚਾਇਤ ਦੀਆਂ ਜਿਹੜੀਆਂ ਵੋਟਾਂ ਪੈਣੀਆਂ, ਇਹ ਚੋਣਾਂ ਦੇ ਸੰਬੰਧੀ ਨਵੀਆਂ ਸ਼ਰਤਾਂ ਲਾਗੂ ਕਰਤੀਆਂ। ਇਹ ਕਹਿ ਲਓ ਵੀ ਜਿਹੜੇ ਵਾਰਡ ਆ ਉਹਨਾਂ ਦੇ ਤੋੜ ਭੰਨ ਦੀ ਤਿਆਰੀ ਜਿਹੜੀ ਕਿ ਸ਼ੁਰੂ ਹੋ ਗਈ। ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ ਦੀ ਜਿਹੜੀ ਤਿਆਰੀ ਦੀ ਕਾਰਵਾਈ ਉਹ ਸ਼ੁਰੂ ਕਰ ਉਹ ਸ਼ੁਰੂ ਕਰਤੀ ਆ। ਪੇਂਡੂ ਤੇ ਵਿਕਾਸ ਮੰਤਰੀ ਜਿਹੜੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹਨਾਂ ਨੇ ਦੱਸਿਆ ਵੀ ਗ੍ਰਾਮ ਪੰਚਾਇਤਾਂ ਜਿਹੜੇ ਕਿ ਗ੍ਰਾਮ ਸਭਾਵਾਂ ਦੇ ਖੇਤਰਾਂ ਦਾ ਜਿਹੜਾ ਕਿ ਅਦਲਾ ਬਦਲੀ ਆ, ਮੈਂ ਪਹਿਲਾਂ ਕਿਹਾ ਵੀ ਤੋੜ ਭੰਨ, ਨਵੀਂ ਗ੍ਰਾਮ ਪੰਚਾਇਤਾਂ ਦੀ ਸਥਾਪਨਾ ਲਈ ਸਮੂਹ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ। ਕੀ ਕਿਹਾ ਉਹਨਾਂ ਨੂੰ? ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਦੇ ਅਨੁਸਾਰ ਜਿਸ ਆਬਾਦੀ ਲਈ ਵੱਖਰੀ ਗ੍ਰਾਮ ਸਭਾ ਜਾਂ ਗ੍ਰਾਮ ਪੰਚਾਇਤ ਤਜਵੀਜ਼ ਕੀਤੀ ਜਾਂਦੀ ਜਾਵੇਗੀ, ਉਹ ਬਿਲਕੁਲ ਵੱਖਰੀ ਵਸੋਂ ਵਸੋਂ ਹੋਣ ਬਾਰੇ ਮੌਜੂਦਾ ਗ੍ਰਾਮ ਪੰਚਾਇਤ ਨੂੰ ਤਰਵੀਜ਼ ਜਾਂ ਗ੍ਰਾਮ ਪੰਚਾਇਤ ਨੂੰ ਦੂਜਾ ਦੂਰੀ ਸੰਬੰਧੀ ਨਕਸ਼ਾ ਵੱਖਰੇ ਰੰਗ ਦਾ ਬਣਾ ਕੇ ਦੇਣਾ ਭੇਜਿਆ ਜਾਊਗਾ। ਇਹਦੇ ਨਾਲ ਜਿਹੜੇ ਕਿ ਚੋਣ ਕਮਿਸ਼ਨ ਵਾਲੇ ਆ, ਇਹਨਾਂ ਨੂੰ ਵੱਖਰੀ ਵੋਟਰ ਸੂਚੀਆਂ ਤਿਆਰ ਕਰਨ ਦੇ ਵਿੱਚ ਤੇ ਡਿਪਟੀ ਕਮਿਸ਼ਨਰ ਨੂੰ ਵਾਰਡ ਵੰਡਣ ਵੰਡ ਕਰਨ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ। ਮਤਲਬ ਰੰਗ ਪਾ ਕੇ ਹੁਣ ਰੰਗ ਬਰੰਗੇ ਨਕਸ਼ੇ ਬਣਾਉਣੇ ਪੈਣੇ ਆ ਵੀ ਇਹ ਫਲਾਣਾ ਏਰੀਆ ਆਹ ਫਲਾਣਾ ਏਰੀਆ, ਉਹਦੇ ਨਾਲ ਫਿਰ ਜਿਹੜੀ ਵਾਰਡ ਬਣਦੀ ਆ ਉਹਦੇ ਵਿੱਚ ਜਿਹੜੀ ਕਿ ਔਕੜ ਨਹੀਂ ਆਊਗੀ, ਜਮੇ ਕੰਮ ਲੋਟ ਆ ਜੂ। ਤੇ ਨਵੀਂ ਗ੍ਰਾਮ ਸਭਾ ਤੇ ਗਮੀ ਨਵੀਂ ਗ੍ਰਾਮ ਪੰਚਾਇਤ ਦੀ ਜੇਕਰ ਗੱਲ ਕਰੀਏ ਬਣਾਉਣ ਲਈ ਜਿਹੜਾ ਵਰਤਮਾਨ ਕੁੱਲ ਆਬਾਦੀ ਆ ਉਹ ਤਿੰਨ ਸੌ ਤੋਂ ਘੱਟ ਨਹੀਂ ਹੋਣੀ ਚਾਹੀਦੀ। ਬਾਕੀ ਰਹਿੰਦੇ ਪਿੰਡ ਦੀ ਕੁੱਲ ਆਬਾਦੀ ਜਿਹੜੀ ਤਿੰਨ ਸੌ ਤੋਂ ਵੀ ਘੱਟ ਨਹੀਂ ਹੋਣੀ ਚਾਹੀਦੀ। ਮਤਲਬ ਇਹ ਕਿ ਜਿਹੜੇ ਪਿੰਡ ਦੇ ਵਿੱਚ ਤਿੰਨ ਸੌ ਬੰਦਾ ਉਹਨਾਂ ਵਾਸਤੇ ਤਾਂ ਇਹ ਸਕੀਮ ਲਾਗੂ ਨਹੀਂ, ਪਰ ਜਿਹੜੇ ਪਿੰਡਾਂ ਦੇ ਵਿੱਚ ਤਿੰਨ ਸੌ ਤੋਂ ਜ਼ਿਆਦਾ ਬੰਦੇ ਫਿਰ ਉੱਥੇ ਭਾਈ ਇਹ ਜਿਹੜੀ ਸਕੀਮ ਲਾਗੂ ਕੀਤੀ ਜਾਵੇ। ਅਨੁਸੂਚਿਤ ਜਾਤੀਆਂ ਦੀ ਗੱਲ ਕਰੀਏ, ਪਛੜੀਆਂ ਸ਼੍ਰੇਣੀਆਂ ਦੀ ਆਬਾਦੀ ਵੱਖੋ ਵੱਖਰੇ ਜਿਹੜੇ ਕਿ ਅੰਕੜੇ ਮਰਦਮਸ਼ੁਮਾਰੀ ਦੋ ਹਜ਼ਾਰ ਗਿਆਰਾਂ ਦੇ ਅੰਕੜੇ ਦੇ ਆਧਾਰ ਤੇ ਹੋਣੇ ਚਾਹੀਦੇ ਆ। ਵਿਭਾਗ ਵੱਲੋਂ ਜਾਰੀ ਕੀਤੇ ਗਏ ਪੱਤਰ ਅਨੁਸਾਰ ਆਬਾਦੀ ਨਵੀਂ ਲਈ ਨਵੀਂ ਤਰਵੀਜ਼ ਗ੍ਰਾਮ ਸਭਾ ਨੂੰ ਜਿਹੜਾ ਕਿ ਸਥਾਨਕ ਤੌਰ ਤੇ ਪ੍ਰਚਲਿਤ ਨਾਮ ਦਿੱਤਾ ਜਾਵੇ।
ਪੰਚਾਇਤ ਮੰਤਰੀ ਬਾਜਵਾ ਨੇ ਆਗਮੀ ਜਿਹੜੀ ਕਿ ਪੰਚਾਇਤੀ ਚੋਣਾਂ ਲਈ ਵਿਭਾਗ ਦੀ ਗੱਲ ਕਰੀਏ ਤਾਂ ਹੁਣ ਤੋਂ ਹੀ ਜੁਟ ਗਏ ਸਾਰੇ, ਆਦੇਸ਼ ਦਿੱਤੇ ਆ, ਕਹਿੰਦਾ ਭਾਈ ਸਾਰੇ ਲੱਗ ਜਾਓ ਤੇ ਨਵੀਆਂ ਗ੍ਰਾਮ ਸਭਾਵਾਂ ਬਣਾਉਣ ਸੰਬੰਧੀ ਜਿਹੜੀ ਕਿ ਤਰਵੀਜ਼ਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਤੇ ਦਫ਼ਤਰ ਨੂੰ ਪ੍ਰਵਾਨਗੀ ਭੇਜੀ ਜਾਵੇ। ਸੋ ਬਾਜਵਾ ਸਾਹਿਬ ਨੇ ਪੂਰੀ ਤਿਆਰੀ ਵਿੱਢੀ ਹੋਈ ਆ। ਸੋ ਤੁਹਾਨੂੰ ਪਤਾ ਹੀ ਆ ਬਈ ਜਦੋਂ ਪਿੰਡਾਂ ਦੇ ਵਿੱਚ ਵੋਟਾਂ ਹੁੰਦੀਆਂ ਤਾਂ ਉਦੋਂ ਇਹ ਵਾਰਡਬੰਦੀ ਵਾਲਾ ਕੰਮ ਬੜਾ ਸ਼ੁਰੂ ਹੁੰਦਾ, ਤੇ ਪਹਿਲੀ ਸਰਕਾਰ ਦੇ ਟਾਈਮ ਦੇ ਵਿੱਚ ਵੀ ਇਹ ਵਾਰਡਬੰਦੀਆਂ ਹੋਈਆਂ ਵੀ ਜਿਹੜੇ ਇਲਾਕੇ 'ਚ ਵੋਟ ਮਤਲਬ ਦੂਜੀ ਪਾਰਟੀ ਦੀ ਹੈ ਜਾਂ ਤੀਜੀ ਪਾਰਟੀ ਦੀ ਆ, ਫਿਰ ਉੱਦਾਂ ਮਤਲਬ ਵਾਰਡ ਨੂੰ ਵਿੱਚੋਂ ਕੱਟਦੇ ਆ ਜਾਂ ਦਿੰਦੇ ਸੀ ਵੀ ਇਹ ਪਾਰਲੇ ਪਾਸੇ ਰਹਿ ਗਏ, ਇਹ ਇੱਧਰਲੇ ਪਾਸੇ। ਇੱਕੋ ਪਿੰਡ ਦੇ ਵਿੱਚ ਦੋ ਦੋ ਬੂਥ ਬਣ ਜਾਂਦੇ ਸੀ, ਫਲਾਣੇ ਪਿੰਡ ਦਾ ਦੋ ਨੰਬਰ ਬੂਥ ਹੈ ਜੀ, ਉੱਥੇ ਇਹ ਬੰਦਿਆਂ ਦੀ ਵੋਟ ਪਾਓ ਤੇ ਫਲਾਣੇ ਇਲਾਕੇ ਵਾਲਿਆਂ ਦੀ ਵੋਟ ਫਲਾਣੇ ਬੂਥ 'ਚ ਪਾਓ। ਐਂ ਬੰਦੇ ਮਤਲਬ ਛਛੋ ਪੰਜੇ ਦੇ ਵਿੱਚ ਪੈ ਜਾਂਦੇ ਸੀ। ਸੋ ਇਹ ਵੱਡੀ ਖਬਰ ਆ ਗ੍ਰਾਮ ਪੰਚਾਇਤਾਂ ਨੂੰ ਲੈ ਕੇ। ਪੰਚਾਇਤੀ ਚੋਣਾਂ ਜਿਹੜੀਆਂ ਕਿ ਬਹੁਤ ਜਲਦ ਪੰਜਾਬ ਦੇ ਵਿੱਚ ਹੋਣ ਲੱਗੀਆਂ ਤੇ ਇਸ ਨੂੰ ਲੈ ਕੇ ਤਿਆਰੀਆਂ ਪੂਰੀਆਂ ਖਿੱਚੀਆਂ ਗਈਆਂ ਕਾਂਗਰਸ ਸਰਕਾਰ ਵੱਲੋਂ। ਸ਼੍ਰੋਮਣੀ ਅਕਾਲੀ ਦਲ ਤੇ ਅਦਰ ਪਾਰਟੀਆਂ ਜਿਹੜੀਆਂ ਉਹ ਵੀ ਭਾਈ ਇਸ ਚੋਣ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਦੇਣਗੀਆਂ। ਸੋ Punjabi Khabarnama ਦੇ ਵਿੱਚ ਹੁਣ ਤੱਕ ਦੀ ਇਹ ਵੱਡੀ ਖਬਰ ਆ। ਬਾਕੀ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆ ਜਾਓ ਭਈ ਸਾਡੇ YouTube channel ਤੇ, ਜਿਹਦਾ ਨਾਮ Aaj News Wala, ਤੇ ਪਰਮਜੀਤ ਭਗਤ ਨੂੰ ਦਿਓ ਇਜਾਜ਼ਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।